ਲਾਹੌਰ ਦੇ ਵਿੱਚ ਉਹਨਾਂ ਨੇ ਉਹਨਾਂ ਸਮਿਆਂ ਦੇ ਵਿੱਚ 10,000 ਬੰਦਾ ਇਕੱਠਾ ਕਰ ਦਿੱਤਾ ਲੋਕਾਂ ਦੇ ਹੱਕਾਂ ਵਾਸਤੇ, ਲੋਕਾਂ ਦੀ ਆਵਾਜ਼ ਉਠਾਉਣ ਵਾਸਤੇ, ਅੰਗਰੇਜ਼ ਸਰਕਾਰ ਦੇ ਸਾਹਮਣੇ, ਅੰਗਰੇਜ਼ ਅਫਸਰ ਦੇ ਸਾਹਮਣੇ ਵੀ ਆਪ ਉਹ ਖੁਦ ਇੱਕ ਕੁਰਸੀ ਤੇ ਲੈ ਕੇ ਗਿਆ, ਸਿਰ ਦੇ ਉੱਤੇ ਉਹਨਾਂ ਮੁੱਧੀ ਮਾਰੀ ਹੋਈ ਸੀ ਤੇ ਉਹ ਅੰਗਰੇਜ਼ ਜਿਹੜਾ ਅਫੀਸਰ ਹੈ ਜਾਂ ਜਿਹੜਾ ਗਵਰਨਰ ਸੀਗਾ ਆਪਣਾ ਪੰਜਾਬ ਦਾ, ਗ੍ਰੈਂਡ ਪੰਜਾਬ ਸੀ ਸਾਡਾ, ਤੇ ਉਹ ਕਹਿੰਦਾ ਕਿ ਕੁਰਸੀ ਰੱਖ ਰੱਖ ਕੇ ਤੁਸੀਂ ਬੈਠੋ। ਬਾਬੂ ਜੀ ਨੂੰ ਕਿਹਾ ਉਹਨਾਂ ਮੰਗੂ ਰਾਮ ਨੂੰ, ਤੇ ਉਹ ਕਹਿੰਦਾ ਵੀ ਬਹਿਣਾ ਕਿੱਥੇ ਹੈ, ਰੱਖਣੀ ਕਿੱਥੇ ਕੁਰਸੀ? ਸਾਨੂੰ ਤਾਂ ਕੁਰਸੀ ਰੱਖਣ ਦੀ ਥਾਂ ਹੀ ਨਹੀਂ ਸਾਡੇ ਕੋਲ, ਸਾਡਾ ਕੋਈ ਅਧਿਕਾਰ ਨਹੀਂ ਹੈ। ਤੇ ਅਸੀਂ ਤਾਂ ਜਿਹੜੀ ਜੂਨ ਭੁਗਤ ਰਹੇ ਹਾਂ, ਉਹ ਜੂਨ ਜਿਹੜੀ ਸਾਡੀ ਇੰਨੀ ਮਾੜੀ ਹੈ ਕਿ ਅਸੀਂ ਤਾਂ ਜਿਹੜਾ ਸਾਨੂੰ ਸਰਕਾਰਿਆ ਜਾਂਦਾ ਰਹਿਣਾ, ਕੁਰਸੀ ਰੱਖਣੀ ਅਲੱਗ ਗੱਲ ਹੈ। ਤਾਂ ਉਹ ਗੱਲ ਜਿਹੜੀ ਸੀ, ਉਹ ਅੰਗਰੇਜ਼ ਸਰਕਾਰ ਕੋਲ ਉਹਨਾਂ ਨੇ ਮਨਾ ਲਈ ਤੇ ਉਹਨਾਂ ਨੂੰ ਗੱਲ ਫੀਲ ਕਰ ਗਈ, ਮਨ ਕੇ ਸਮਝ ਲੱਗੀ ਵਾਕਈ ਯਾਰ ਇਹ ਇਹਨਾਂ ਨੇ ਕੱਖ ਬੰਦੇ ਨੇ ਕਰਕੇ ਸਾਨੂੰ ਇਹ ਦੱਸਿਆ ਆਪਣੇ ਸਮਾਜ ਦਾ, ਤੇ ਇਹਨਾਂ ਦੀ ਕੋਈ ਦਿੱਕਤ ਹੈ, ਕੋਈ ਪ੍ਰੋਬਲਮ ਹੈ, ਉਹ ਅਧਿਕਾਰ ਸ਼ਾਇਦ ਜ਼ਮੀਨਾਂ ਰੱਖਣ ਦਾ। ਉਹ ਇੱਕ ਬੜਾ ਇਤਿਹਾਸ ਦੇ ਵਿੱਚ ਮੁਕਾਮ ਉਹਨਾਂ ਦਾ ਬੜਾ ਵੱਡਾ ਮੁਕਾਮ ਉਸ ਗੱਲ ਦਾ। ਉਸ ਤੋਂ ਇਲਾਵਾ ਵੀ।